ਸਤਿ ਸ਼੍ਰੀ ਅਕਾਲ ਜੀ, ਸਵਾਗਤ ਸਾਰੇ ਸੁਣਨ ਵਾਲਿਆਂ ਦਾ, ਦੇਖਣ ਵਾਲਿਆਂ ਦਾ। ਅਸੀਂ ਇੱਕ ਵਿਸ਼ੇਸ਼ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ। ਇਸ ਦਾ ਇੱਕ ਹਿੱਸਾ ਅਸੀਂ ਪਹਿਲਾਂ ਵੀ ਪ੍ਰਸਾਰਿਤ ਕਰ ਚੁੱਕੇ ਹਾਂ ਤੇ ਅੱਜ ਦੇ ਪ੍ਰੋਗਰਾਮ ਵਿੱਚ ਵੀ ਸੰਦੇਸ਼ ਅਸੀਂ ਲੈ ਕੇ ਫਿਰ ਹਾਜ਼ਰ ਹੋਏ ਹਾਂ। ਇਹ ਸੰਦੇਸ਼ calgary ਸ਼ਹਿਰ ਦੇ ਵਿੱਚ ਵਸਦੀ ਭਾਰਤੀ ਕਮਿਊਨਿਟੀ ਲਈ ਹੈ। ਜਿਵੇਂ ਕਿ ਅਸੀਂ ਇਸ ਦੇਸ਼ ਦੀ ਤਰੱਕੀ ਦੇ ਵਿੱਚ, ਇਸ ਦੇਸ਼ ਨੂੰ ਅੱਗੇ ਵਧਾਉਣ ਦੇ ਵਿੱਚ ਔਖੇ ਸਮੇਂ ਕੱਟ ਕੇ ਵੀ ਅਸੀਂ ਯੋਗਦਾਨ ਪਾਏ ਨੇ ਤੇ ਅੱਜ ਵੀ ਅਸੀਂ ਕੁਝ ਇਹੋ ਜਿਹੇ ਕਾਰਜ ਜਿਹੜੇ ਇਹਨਾਂ ਵਿੱਚ ਅਸੀਂ ਪਿੱਛੇ ਨਹੀਂ ਹਟਦੇ, ਚਾਹੇ ਕੋਈ ਵੀ ਹੋਵੇ, ਅਸੀਂ ਅਗਾਂਹ ਵੱਧ ਕੇ ਕਰਦੇ ਰਹਿੰਦੇ ਹਾਂ। ਇਸੇ ਤਰ੍ਹਾਂ ਦਾ ਇੱਕ ਕਾਰਜ ਹੈ ਲੀਜਨ ਵਨ calgary ਦੇ ਵਿੱਚ ਇੱਕ ਅਜਿਹੀ ਸੰਸਥਾ ਹੈ ਜੋ ਬਜ਼ੁਰਗਾਂ ਦੀ, ਵੈਟਰਨਸ ਦੀ, ਫੌਜੀਆਂ ਦੀ ਸੰਸਥਾ ਹੈ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਹੋਈਆਂ ਨੇ। ਉਹਨਾਂ ਦੀ ਇੱਕ ਖੂਬਸੂਰਤ ਇਮਾਰਤ ਨੂੰ ਫੰਡਸ ਦੀ ਲੋੜ ਹੈ ਤੇ ਫੰਡਸ ਦੀ ਲੋੜ ਅਗਰ ਵੱਡੇ ਅਦਾਰਿਆਂ ਤੋਂ, ਸਰਕਾਰਾਂ ਤੋਂ ਨਹੀਂ ਪੂਰੀ ਹੋ ਰਹੀ ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਨੂੰ ਯਾਦ ਰੱਖੀਏ, ਭੁੱਲ ਨਾ ਜਾਈਏ। ਤੇ ਪੰਜਾਬੀ ਭਾਈਚਾਰੇ ਨੇ ਵੀ ਆਪਣੀਆਂ ਇਸ ਵਿੱਚ ਕੁਰਬਾਨੀਆਂ ਦਿੱਤੀਆਂ ਹੋਈਆਂ ਨੇ, ਭਾਰਤੀਆਂ ਨੇ ਦਿੱਤੀਆਂ ਹੋਈਆਂ ਨੇ। ਸੋ ਇਸੇ ਸਬੰਧ ਵਿੱਚ ਸਾਡੇ ਕੋਲ ਵੈਸਟਰਨ ਹੈਲਥ ਕੇਅਰ ਤੋਂ ਦੋ ਸਾਡੇ ਰਿਪਰੈਜ਼ੈਂਟੇਟਿਵ ਆਏ ਨੇ। ਉਹਨਾਂ ਵਿੱਚ ਹੈਗੇ ਜੀ ਮਨੀਸ਼ ਪ੍ਰਾਸ਼ਰ ਤੇ ਅਨੁਜ ਮਹਿਤਾ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਜੀ। ਅਨੁਜ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਨੁਜ ਜੀ, ਪਹਿਲਾਂ ਤਾਂ ਦੱਸੋ ਕਿ ਜਿਹੜੀ ਇਹ ਲੀਜਨ ਵਨ ਹੈ, ਇਹਦੇ ਲਈ ਜੋ ਵੈਸਟਰਨ ਹੈਲਥ ਨਾਲ ਅਸੀਂ ਕਰ ਰਹੇ, ਤੇ ਲੀਜਨ ਵਨ ਦੇ ਬਾਰੇ ਪਹਿਲਾਂ ਤਾਂ ਥੋੜ੍ਹੇ ਜਿਹਾ ਪੰਜਾਬੀ ਦੇ ਵਿੱਚ ਤੁਸੀਂ ਦੱਸ ਦਿਓ ਕਿ ਤੁਸੀਂ ਇੰਨੀ ਦੇਰ ਤੋਂ ਜੁੜੇ ਹੋਏ ਹੋ ਤੇ ਕਰ ਰਹੇ ਹੋ ਉਹਨਾਂ ਤੇ ਖਿਆਲ ਕਿੱਥੋਂ ਆਇਆ ਤੁਹਾਨੂੰ?
ਕੁਲਦੀਪ ਭਾਜੀ, ਅਸੀਂ ਜਿਵੇਂ ਲੀਜਨ ਨੰਬਰ ਵਨ calgary ਦੀ ਇੱਕ ਸੰਸਥਾ ਜਿਹੜੀ ਵੈਟਰਨਸ ਤੇ ਜਿਵੇਂ ਆਪਣੇ ਪੰਜਾਬੀ ਭਾਈਚਾਰੇ 'ਚ ਕਿਹਾ ਜਾਂਦਾ ਵੀ ਜਿਨ੍ਹਾਂ ਨੇ ਲੜਾਈਆਂ ਲੜੀਆਂ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਉਹਨਾਂ ਨੂੰ ਵੈਟਰਨਸ ਕਹਿੰਦੇ ਨੇ। ਇਹ ਉਹਨਾਂ ਦੀ ਸੰਸਥਾ ਜਿਹੜੀ ਆਪਣੇ calgary ਸ਼ਹਿਰ ਦੇ ਵਿੱਚ ਡਾਊਨਟਾਊਨ ਦੇ ਵਿੱਚ ਬਹੁਤ ਬੜੀ ਇਮਾਰਤ ਆ, ਪ੍ਰਾਚੀਨ ਇਮਾਰਤ ਆ, ਬਹੁਤ ਸੋਹਣੀ ਇਮਾਰਤ ਆ।
ਹੂੰ ਬਹੁਤ ਸੋਹਣੀ ਆ, ਹੂੰ
ਤੇ ਉਹ ਇਮਾਰਤ ਨੂੰ ਉਸ ਇਮਾਰਤ ਨੂੰ ਰੈਨੋਵੇਸ਼ਨ ਦੀ ਜ਼ਰੂਰਤ ਆ, ਕਿਉਂਕਿ ਉਹਦੀ ਰੂਫ ਹੈ ਜਿਹੜੀ ਬਹੁਤ ਪੁਰਾਣੀ ਹੋ ਚੁੱਕੀ ਆ, ਲੀਕ ਕਰਦੀ ਆ।
ਹੂੰ
ਤੇ ਅਸੀਂ ਇਹ ਨਜਿੱਠਿਆ ਕਿ ਅਸੀਂ ਇਸ ਸੰਸਥਾ ਨੂੰ ਹੈਲਪ ਆਊਟ ਕਿਉਂ ਨਾ ਕੀਤਾ ਜਾਵੇ, ਤਾਂ ਕਿ ਅਸੀਂ ਪੰਜਾਬੀ ਭਾਈਚਾਰੇ ਤੋਂ ਆਉਂਦੇ ਹਾਂ, ਆਪਣੀ ਪੰਜਾਬੀ ਕਮਿਊਨਿਟੀ ਆਲਵੇਜ਼ ਹੈਲਪ ਕਰਦੀ ਰਹੀ ਆ ਪੂਰੇ ਦੇਸ਼ ਭਰ ਦੇ ਵਿੱਚ।
ਹੂੰ ਹੂੰ
ਜੇ ਕਿਤੇ ਫਲੱਡ ਆ ਜਾਵੇ ਜਾਂ ਜੇ ਕਿਤੇ ਕੋਈ ਕੁਦਰਤੀ ਮਾਰ ਪੈ ਜਾਵੇ ਤਾਂ ਉੱਥੇ ਸਭ ਤੋਂ ਪਹਿਲਾਂ ਪੰਜਾਬੀ ਭਾਈਚਾਰਾ ਪਹੁੰਚਦਾ ਹੈਲਪ ਕਰਨ ਲਈ, ਚਾਹੇ ਉਹ ਫੂਡ ਡੋਨੇਸ਼ਨ ਹੋਵੇ, ਚਾਹੇ ਫੰਡਸ ਦੀ ਹੋਵੇ, ਚਾਹੇ ਕਲੋਥ ਦੀ ਹੋਵੇ, ਕਿਸੇ ਵੀ ਤਰ੍ਹਾਂ ਦੀ ਹੈਲਪ ਲਈ ਸਭ ਤੋਂ ਪਹਿਲਾਂ ਪੰਜਾਬੀ ਕਮਿਊਨਿਟੀ ਪਹੁੰਚਦੀ। ਅਸੀਂ ਵੀ ਇਹੀ ਸੋਚਿਆ ਵੀ ਇਹਨਾਂ ਨੂੰ ਜ਼ਰੂਰਤ ਹੈ ਇਸ ਟਾਈਮ ਦੱਸਣ ਲਈ, ਲੋਕਾਂ ਨੂੰ ਦੱਸਣ ਲਈ ਕਿ ਇਹ ਜਿਹੜੀ ਸੰਸਥਾ ਲੀਜਨ ਨੰਬਰ ਵਨ, ਇਹਦੇ ਨਾਲ ਵੈਸਟਰਨ ਹੈਲਥ ਕੇਅਰ ਦਾ ਸੰਬੰਧ ਜੁੜ ਗਿਆ, ਕਿਉਂਕਿ ਅਸੀਂ ਜਿਹੜੀਆਂ ਚੀਜ਼ਾਂ ਪ੍ਰੋਵਾਈਡ ਕਰਦੇ ਹਾਂ, ਅਸੀਂ ਜੁੜੇ ਕਿਵੇਂ ਇਹਨਾਂ ਨਾਲ ਉਹ ਵੀ ਤੁਹਾਨੂੰ ਦੱਸ ਦਿੰਦਾ। ਇੱਕ ਛੋਟੇ ਜਿਹਾ ਕਿੱਸਾ ਇਹਦੇ 'ਚ।
ਜਿਵੇਂ ਸੰਸਥਾ ਜਿਹੜੀ ਵੈਸਟਰਨ ਹੈਲਥ ਕੇਅਰ ਆ, ਅਸੀਂ ਚਲਾਇਆ ਵੀ ਅਸੀਂ ਬਜ਼ੁਰਗਾਂ ਦੀ ਹੈਲਪ ਕਰਦੇ ਜਾਣਾ। ਬਜ਼ੁਰਗਾਂ ਲਈ ਅਸੀਂ ਵੀਲ ਚੇਅਰ, ਵਾਕਰਸ ਜਾਂ ਸਟੇਅਰ ਲਿਫਟਾਂ ਜਾਂ ਹੋਰ ਚੀਜ਼ਾਂ ਜਿਹੜੀਆਂ ਨੇ ਜ਼ਰੂਰਤਮੰਦ, ਬਾਥਰੂਮ ਇਕਵਿਪਮੈਂਟਸ, ਉਹ ਸਾਰੀਆਂ ਚੀਜ਼ਾਂ ਅਸੀਂ ਪ੍ਰੋਵਾਈਡ ਕਰਦੇ ਜਾ ਰਹੇ ਸੀ। ਇੱਕ ਘਰ ਦੇ ਵਿੱਚ ਵੈਟਰਨ ਜਿਹੜੇ ਨੇ ਉਹ ਉੱਥੇ ਸੀਗੇ, ਉਹ ਉੱਥੋਂ ਦੀ ਲੀਜਨ ਦੀ ਬਿਲਡਿੰਗ ਦੇ ਵਿੱਚੋਂ ਦੀ ਉਹ ਮੂਵ ਹੋਏ ਆਪਣੇ ਘਰ ਦੇ ਵਿੱਚ, ਕਿਉਂਕਿ ਉੱਥੇ ਜਿਹੜੀ ਰੂਫ ਹੈ ਉਹ ਬਹੁਤ ਲੀਕ ਕਰਦੀ ਸੀ।
ਅੱਛਾ। ਅੱਛਾ ਜੀ,
ਉੱਥੇ ਉਹਨਾਂ ਨੇ ਥੋੜ੍ਹਾ ਜਿਹਾ ਏਰੀਆ ਰੱਖਿਆ ਹੋਇਆ ਵੀ ਜਿੱਥੇ ਆਡੀਟੋਰੀਅਮ ਬਣਾਇਆ ਅਤੇ ਥੋੜ੍ਹਾ ਬਹੁਤ ਹਿੱਸਾ ਗੈਦਰਿੰਗ ਹੋ ਸਕੇ ਜਾਂ ਗੈਸਟ ਹਾਊਸ ਟਾਈਪ ਉਵੇਂ ਦਾ ਛੋਟਾ ਜਿਹਾ ਬਣਾਇਆ ਹੋਇਆ।
ਗੈਦਰਿੰਗ ਹੋ ਸਕਦੀ ਹੈ।
ਉੱਥੇ ਉਹ ਬਜ਼ੁਰਗ ਦੀ ਹਾਲਤ ਬਹੁਤ ਮਾੜੀ ਸੀਗੀ। ਅਸੀਂ ਉਹਨਾਂ ਨੂੰ ਇਕਵਿਪਮੈਂਟ ਪ੍ਰੋਵਾਈਡ ਕਰਾਏ ਅਤੇ ਉਹਨਾਂ ਨੇ ਕਿਹਾ ਵੀ ਅਸੀਂ ਉੱਥੇ ਰਹਿੰਦੇ ਸੀ, ਤੁਸੀਂ ਜੇ ਕੁਝ ਕਰ ਸਕਦੇ ਹੋ ਤਾਂ ਉੱਥੇ ਜਾ ਕੇ ਕਰੋ। ਅਸੀਂ ਕੰਪਨੀ ਦੇ ਵਿੱਚ ਡਿਸਕਸ ਕੀਤਾ ਵੀ ਕਿਉਂ ਨਾ ਆਪਾਂ ਹੈਲਪ ਕੀਤੀ ਜਾਵੇ ਇਸ ਇਸ ਬਜ਼ੁਰਗ ਦੀ। ਅਸੀਂ ਜਦ ਉੱਥੇ ਪਹੁੰਚੇ, ਅਸੀਂ ਦੇਖਿਆ ਵੀ ਰੂਫ ਦਾ ਬਹੁਤ ਬੁਰੀ ਹਾਲਤ, ਉੱਥੋਂ ਦੀ ਮੀਂਹ ਜਦ ਪੈਂਦਾ ਤਾਂ ਪਾਣੀ ਨੀਚੇ ਵਗਦਾ ਉੱਥੇ ਸਿੱਧਾ।
ਹੂੰ
ਅਤੇ ਉਹਨਾਂ ਨੇ ਕਿਹਾ ਵੀ ਇਸ ਦਾ ਅਸੀਂ ਕੋਟੇਸ਼ਨ ਲਿੱਤੀ ਵੀ ਜਿਹੜੀ ਕਿ ਦੋ ਤੋਂ ਢਾਈ ਲੱਖ ਡਾਲਰ ਦੀ ਰੂਫ ਰਿਪੇਅਰ ਹੋਣੀ ਹੈ। ਬਿਲਡਿੰਗ ਬਹੁਤ ਪੁਰਾਣੀ ਆ, ਵੱਡੀ ਹੈ ਬਹੁਤ ਡਾਊਨਟਾਊਨ ਦੇ ਵਿੱਚ।
ਰਾਈਟ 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 ਜੀ।
ਅਤੇ ਉਹਨਾਂ ਨੇ ਫਿਰ ਅਸੀਂ ਉਹਨਾਂ ਨਾਲ ਜੁੜੇ, ਅਸੀਂ ਉਹਨਾਂ ਦੀਆਂ ਸਟੋਰੀਆਂ ਸੁਣੀਆਂ ਵੀ ਅੱਛਾ, ਇਹ ਬਹੁਤ ਜ਼ਿਆਦਾ ਵਧੀਆ ਇਹਨਾਂ ਨੇ ਚੀਜ਼ਾਂ ਕੀਤੀਆਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ। ਉੱਥੇ ਫਿਰ ਵਰਲਡ ਵਾਰ ਵਨ ਟੂ ਦੇ ਜਿਹੜਾ ਸਮਾਨ ਉੱਥੇ ਪਿਆ ਉਹ ਖਰਾਬ ਹੋਣ ਲੱਗ ਰਿਹਾ, ਕਿਉਂਕਿ ਰੂਫ ਤੋਂ ਜਿਹੜਾ ਵੈਦਰ ਹੈ, ਵੈਦਰ ਉਰੇ ਦਾ ਹਾਰਸ਼ ਵੈਦਰ ਆ, ਉੱਥੋਂ ਦੀ ਫਿਰ ਉਹ ਚੀਜ਼ਾਂ ਜਿਵੇਂ ਜਿਵੇਂ ਖਰਾਬ ਹੋ ਰਹੀਆਂ ਨੇ। ਫਿਰ ਉਹਨਾਂ ਨੇ ਕਿਹਾ ਵੀ ਅਸੀਂ ਪ੍ਰੋਕਿਉਰ ਕਰਨਾ ਚਾਹੁੰਦੇ ਹਾਂ ਇਸ ਬਿਲਡਿੰਗ ਨੂੰ ਤਾਂ ਕਿ ਅਸੀਂ ਇੱਥੇ ਮਿਊਜ਼ੀਅਮ ਕਾਈਂਡ ਆਫ ਉੱਥੇ ਛੋਟਾ ਜਿਹਾ ਬਣਾਇਆ ਵੀ ਹੋਇਆ, ਉੱਥੇ ਤੁਸੀਂ ਜਾ ਕੇ ਦੇਖ ਸਕਦੇ ਹੋ, ਬੱਚਿਆਂ ਨੂੰ ਟੀਚ ਕਰਾ ਸਕਦੇ ਹੋ।
ਹੂੰ
ਤਾਂ ਅਸੀਂ ਉਹਨਾਂ ਨਾਲ ਫਿਰ ਜੁੜ ਗਏ। ਅਸੀਂ ਕਿਹਾ ਵੀ ਠੀਕ ਆ, ਵੀ ਅਸੀਂ ਜਿੰਨੀ ਜੋਗੀ ਸਾਡੀ ਕਮਿਊਨਿਟੀ ਆ ਜਾਂ ਅਸੀਂ ਆ, ਅਸੀਂ ਹੈਲਪ ਕਰਾਂਗੇ ਤੁਹਾਨੂੰ ਫੰਡ ਰੇਜ਼ਿੰਗ ਦੇ ਵਿੱਚ। ਤਾਂ ਇਹ ਇੱਕ ਈਵੈਂਟ ਰੱਖਿਆ ਸੀ ਅਗਸਤ ਟਵੰਟੀ ਥਰਡ ਨੂੰ, ਸ਼ ਦਿਨ ਸ਼ਨੀਵਾਰ ਜਿਹੜਾ।
ਰਾਈਟ,
ਤਾਂ ਅਸੀਂ ਉੱਥੇ ਉਹਨਾਂ ਲਈ ਫੂਡ ਬੈਂਕ ਅਤੇ ਉਹਨਾਂ ਦੀ ਡੋਨੇਸ਼ਨ ਅਸੀਂ ਤਾਂ ਕਿ ਉਹਨਾਂ ਦੀ ਰੂਫ ਹੈ ਜਿਹੜੀ ਉਹ ਰਿਪੇਅਰ ਕਰਾ ਸਕੀਏ, ਉਨੀ ਅਸੀਂ ਫੰਡ ਰੇਜ਼ਿੰਗ ਇਵੈਂਟ ਰੱਖਿਆ ਫਿਰ ਉਹਨਾਂ ਲਈ।
ਠੀਕ ਹੈ ਜੀ। ਮਨੀਸ਼ ਜੀ, ਇਹਨਾਂ ਨੇ ਬੜੇ ਵਿਸਥਾਰ ਨਾਲ ਦੱਸਿਆ ਸੰਸਥਾ ਦੇ ਬਾਰੇ, ਬੜੀ ਮੋਟੀਵੇਸ਼ਨਲ ਤੇ ਜਿਹੜੀ ਇੰਸਪਾਇਰ ਕਰਨ ਵਾਲੀ ਸਟੋਰੀ ਹੈ ਕਿ ਇੱਕ ਬੰਦੇ ਤੋਂ ਜਿਹੜੀ ਗੱਲ ਸ਼ੁਰੂ ਹੋ ਕੇ ਤੇ ਅੱਜ ਜਿਹੜਾ ਇੱਕ ਅਲਾਇੰਸ ਦੇ ਤੌਰ ਤੇ ਅੱਗੇ ਵਧ ਰਿਹਾ।
ਹਾਂਜੀ,
ਵੈਸਟਰਨ ਹੈਲਥ ਕੇਅਰ ਕੀ ਹੈ ਤੇ ਅਸੀਂ ਕਿਸ ਤਰ੍ਹਾਂ ਉਹਨਾਂ ਲਈ ਜਿਹੜਾ ਕੰਟਰੀਬਿਊਟ ਕਰ ਸਕਦੇ ਹਾਂ?
ਇਹਦਾ ਵੈਸਟਰਨ ਹੈਲਥ ਕੇਅਰ, ਜਿੱਦਾਂ ਅਨੂ ਜੀ ਨੇ ਦੱਸਿਆ ਕਿ ਆਪਾਂ ਹੋਮ ਹੈਲਥ ਇਕਵਿਪਮੈਂਟ ਪ੍ਰੋਵਾਈਡਰ ਹਾਂ, ਤੇ ਇਹਦੇ ਵਿੱਚ ਆਪਾਂ ਕਈ ਸਰਵਿਸਿਜ਼ ਪ੍ਰੋਵਾਈਡ ਕਰਦੇ ਹਾਂ। Not only ਜਿਹੜੀ, ਕਿਉਂਕਿ ਅਲਬਰਟਾ ਜਿੰਨੇ ਵੀ ਬੰਦੇ ਰਹਿੰਦੇ ਨੇ ਉਹ ਮੋਸਟਲੀ ਕਵਰਡ ਹੁੰਦੇ ਨੇ ਅਲਬਰਟਾ ਹੈਲਥ ਸਰਵਿਸਿਜ਼ ਤੋਂ, ਬਟ ਨੇਟਿਵ ਪੋਪੂਲੇਸ਼ਨ ਵੀ ਹੈ, ਉਹਦੇ 'ਚ ਰੈਫਿਊਜੀ ਵੀ ਆ ਜਾਂਦੇ ਆ, ਬਟ ਇਹਨਾਂ ਦੀ ਅਲੱਗ-ਅਲੱਗ ਸੰਸਥਾ ਹੁੰਦੀਆਂ। ਏ ਐਚ ਐਸ ਤੋਂ ਕਵਰਡ ਜਿਹੜੇ ਹੁੰਦੇ ਆ, ਉਹ ਜਿਹੜੇ ਇੱਥੇ ਦੇ ਬਸ਼ਿੰਦੇ ਨੇ, ਜਿਹੜੇ ਇੱਥੇ ਰਹਿੰਦੇ ਨੇ ਪਿਛਲੇ ਐਟਲੀਸਟ ਤਿੰਨ ਮਹੀਨੇ ਤੋਂ, ਉਹਨਾਂ ਦੇ ਕ੍ਰਾਈਟੀਰੀਆ ਹੁੰਦਾ। ਅਤੇ ਬਾਕੀ ਜਿਹੜੇ ਰੈਫਿਊਜੀ ਹੁੰਦੇ ਨੇ, ਉਹ ਤਾਂ ਚਲੋ ਜਿਹੜੇ ਰੈਫਿਊਜੀ ਆਏ ਨੇ, ਉਹਨਾਂ ਦੀ ਅਲੱਗ ਸੰਸਥਾ, ਅਸੀਂ ਉਹਨਾਂ ਨਾਲ ਵੀ ਕੰਮ ਕਰਦੇ ਹਾਂ। ਫਿਰ ਆ ਗਏ ਵੈਟਰਨਸ, ਜਿਨ੍ਹਾਂ ਨਾਲ ਆਪਾਂ ਹੁਣ ਜੁੜੇ ਹੋਏ ਹਾਂ, ਉਹਨਾਂ ਨਾਲ ਕੰਮ ਕਰਦੇ ਹਾਂ।
ਹੂੰ
ਅਤੇ ਆਪਣਾ ਰਹਿ ਗਏ ਏ sikh ਸੁਸਾਇਟੀ ਹੁੰਦੀ ਹੈ। ਇੱਦਾਂ ਹੀ ਬਹੁਤ ਮਲਟੀਪਲ ਸੁਸਾਇਟੀਜ਼ ਨੇ ਜਿਨ੍ਹਾਂ ਦੇ ਨਾਲ ਆਪਾਂ ਜੁੜ ਕੇ, ਚਾਹੇ ਉਹ ਬਜ਼ੁਰਗ ਨੇ, ਈਵਨ ਯੰਗ ਪਾਪੂਲੇਸ਼ਨ ਵੀ ਬਹੁਤ ਸਾਰੀ ਹੈਗੀ ਜਿਨ੍ਹਾਂ ਨਾਲ ਆਪਾਂ ਕੰਮ ਕਰਦੇ ਹਾਂ। ਯੰਗ ਪਾਪੂਲੇਸ਼ਨ ਪੈਰਾਪਲੇਜਿਕ ਕਈ ਹੁੰਦੇ ਆ, ਜਿਨ੍ਹਾਂ ਦੇ ਕਿਸੇ ਕਾਰਨ ਕਰਕੇ ਲੱਤਾਂ ਬਾਹਾਂ ਦਾ ਕੁਛ, ਚਾਹੇ ਐਕਸੀਡੈਂਟ 'ਚ, ਚਾਹੇ ਕਿਸੇ ਵੀ ਹੋਰ ਇੱਦਾਂ ਦੀ ਚੀਜ਼ ਨਾਲ ਜਿਹਦੇ ਨਾਲ ਉਹ ਹੁਣ ਕੰਮ ਨਹੀਂ ਕਰ ਸਕਦੇ ਜਾਂ ਉਹਨਾਂ ਨੂੰ ਹੁਣ ਇਕਵਿਪਮੈਂਟਸ ਦੀ ਲੋੜ ਹੈ, ਚਾਹੇ ਉਹ ਵੀਲ ਚੇਅਰ ਹੋਵੇ, ਵਾਕਰ ਹੋਵੇ ਜਾਂ ਹੋਸਪਿਟਲ ਬੈੱਡ ਇਕਵਿਪਮੈਂਟਸ ਹੋਣ ਜਾਂ ਡਿਫਰੈਂਟ ਟਾਈਪਸ ਦੀ ਮੈਟਰਸਿਸ ਹੋਣ, ਉਹਦੀ ਫੁੱਲ how in house assessment, ਚਾਹੇ ਉਹ ਏ ਐਚ ਐਸ ਦੇ ਓਕੂਪੇਸ਼ਨਲ ਥੈਰੇਪਿਸਟ ਜਾਂ ਫਿਜ਼ੀਓ ਤੋਂ ਹੋ ਰਹੀ ਹੈ, ਉਹ ਤਾਂ ਵੈਲ ਐਂਡ ਗੁੱਡ ਹੈ, ਬਟ ਜੇ ਉਹ ਉਹਨੂੰ ਐਕਸੈਸ ਨਹੀਂ ਕਰ ਸਕਦੇ ਤਾਂ ਆਪਾਂ ਆਪਣੀ ਸਰਵਿਸਿਜ਼ ਪ੍ਰੋਵਾਈਡ ਕਰਦੇ ਹਾਂ, ਜਿਹਦੇ 'ਚ ਆਪਾਂ ਆਪਣੇ ਓਕੂਪੇਸ਼ਨਲ ਥੈਰੇਪਿਸਟ, ਫਿਜ਼ੀਓਥੈਰੇਪਿਸਟ ਪ੍ਰੋਵਾਈਡ ਕਰਕੇ ਉਹਨਾਂ ਦੀ ਫੁੱਲ ਅਸੈਸਮੈਂਟ ਕਰਾਉਂਦੇ ਹਾਂ and we help them in finding different funding sources depending upon ਕੀ ਚੀਜ਼ ਹੈ ਅਤੇ ਕਿੱਦਾਂ ਉਹਨੂੰ ਐਕਸੈਸ ਕੀਤਾ ਜਾ ਸਕਦਾ।
ਠੀਕ ਹੈ ਜੀ। ਸੋ ਹੁਣ ਜਿਹੜੀ ਇਹ ਇਵੈਂਟ 'ਚ ਹੈ ਜੀ, ਇਹ ਕਿਸ ਦਿਨ ਹੈ ਤੇ ਅਸੀਂ ਕੀ ਐਕਸਪੈਕਟ ਕਰ ਸਕਦੇ ਹਾਂ ਉੱਥੇ, ਤੇ ਅਸੀਂ ਜਾ ਕੇ, ਮੇਰੇ ਵਰਗਾ ਕੋਈ ਬੰਦਾ ਜਾ ਕੇ ਕਿਵੇਂ ਕੰਟਰੀਬਿਊਟ ਕਰੇ ਇਹਦੇ ਵਿੱਚ?
ਉੱਥੇ ਭਾਜੀ ਇਹ ਹੈਗੀ ਹੈ ਇਵੈਂਟ ਅਗਸਤ ਤੇਈ ਨੂੰ, ਦਿਨ ਸ਼ਨੀਵਾਰ, ਗਿਆਰਾਂ ਤੋਂ ਦੋ ਦੇ ਵਿੱਚ। ਉੱਥੇ ਜਿਹੜੇ ਲੀਜਨ ਤੋਂ ਵੈਟਰਨਸ ਨੇ ਆਪਣੇ ਮੈਡਲਸ, ਐਂਬਲਮ, ਜਿਹੜੀਆਂ ਵਰਲਡ ਵਾਰ ਦੇ ਵਿੱਚ ਚੀਜ਼ਾਂ ਯੂਜ਼ ਹੋਈਆਂ ਤੇ ਜਿਹੜੇ ਮੈਡਲਸ ਉਹਨਾਂ ਨੂੰ ਮਿਲੇ, ਉਹ ਚੀਜ਼ਾਂ ਉੱਥੇ ਡਿਸਪਲੇ ਹੋਣਗੀਆਂ। ਤੁਸੀਂ ਆਪਣੇ ਬੱਚਿਆਂ ਨੂੰ ਵੀ ਲੈ ਕੇ ਆ ਸਕਦੇ ਹੋ, ਉਹਨਾਂ ਨੂੰ ਤੁਸੀਂ ਦੱਸ ਸਕਦੇ ਹੋ ਵੀ ਇਹ ਵੈਟਰਨਸ ਕਿਉਂ ਨੇ, ਕਿਵੇਂ ਨੇ ਤੇ ਇਹਨਾਂ ਨੂੰ ਕੀ ਕੀ ਹਾਸਲ ਹੋਇਆ, ਉਹਨਾਂ ਨੇ ਲੜਾਈਆਂ ਕਿਵੇਂ ਲੜੀਆਂ, ਹਨਾ। ਉੱਥੇ ਸਾਰਾ ਕੁਝ ਡਿਸਪਲੇ ਕੀਤਾ ਜਾਊਗਾ ਤੇ ਨਾਲ ਉੱਥੇ ਸਾਇਲੈਂਟ ਆਕਸ਼ਨਸ ਵੀ ਹੋਣਗੀਆਂ ਵੀ ਜਿਹਦੇ ਵਿੱਚ ਤੁਸੀਂ ਛੋਟੀ ਛੋਟੀ ਆਈਟਮਸ ਪਰਚੇਜ਼ ਕਰਕੇ ਉਹ ਪੈਸਾ as a kind of donate ਹੋਏਗਾ ਉਹਨਾਂ ਨੂੰ।
ਹੂੰ ਰਾਈਟ, ਔਰ ਹੈਲਪ ਹੋਏਗੀ।
ਹਾਂਜੀ, ਉਹ ਹੈਲਪ ਹੋਏਗੀ।
ਹੂੰ
ਅਸੀਂ ਸਾਡਾ ਮੇਨ ਟੀਚਾ ਹੀ ਇਹ ਸੀਗਾ ਵੀ ਅਸੀਂ ਵੈਸਟਰਨ ਹੈਲਥ ਦੇ ਥਰੂ ਅਸੀਂ ਇਹ ਸੰਸਥਾ ਨੂੰ ਅਸੀਂ ਉੱਪਰ ਲੈ ਕੇ ਆਈਏ।
ਠੀਕ ਹੈ ਜੀ। ਬਹੁਤ ਵਾਰੀ ਮਨੀਸ਼ ਜੀ ਇਸ ਤਰ੍ਹਾਂ ਹੋ ਜਾਂਦਾ ਕਿ ਅਸੀਂ ਕੋਈ ਵੀ ਇਵੈਂਟ ਰੱਖਣੇ, ਸਾਨੂੰ ਦੱਸਣਾ ਪੈਂਦਾ ਕਿ ਚਾਹ ਪਾਣੀ ਦਾ ਵੀ ਪ੍ਰਬੰਧ ਹੈਗਾ ਉੱਥੇ।
ਬਿਲਕੁਲ ਜੀ ਬਿਲਕੁਲ, ਉਹ ਵੀ ਰੱਖਿਆ ਆਪਾਂ, ਅਤੇ ਚਾਹ ਦਾ ਪ੍ਰਬੰਧ ਅਤੇ ਸਮੋਸੇ ਪਕੌੜਿਆਂ ਦਾ ਪ੍ਰਬੰਧ ਪੂਰਾ ਹੈਗਾ ਉੱਥੇ।
ਚਲੋ ਠੀਕ ਹੈ ਜੀ।
ਹਾਂਜੀ
ਸੋ ਜਸਟ ਇੱਕ ਗੈਦਰਿੰਗ ਦਾ ਬਹਾਨਾ ਹੁੰਦਾ ਜੀ ਕਿ ਜਦੋਂ ਅਸੀਂ ਸੋਸ਼ਲਾਈਜ਼ ਕਰਨਾ ਤੇ ਸਾਨੂੰ, ਮੈਨੂੰ ਲੱਗਦਾ ਕਿ ਚੰਗਾ ਜੈਸਚਰ ਵੀ ਹੈ ਸਾਡੇ ਲਈ ਕਿ ਸਾਡੀ ਕਮਿਊਨਿਟੀ ਲਈ, ਅਸੀਂ ਇੰਡੀਅਨ ਹੋਣ ਦੇ ਨਾਤੇ, ਜਿਵੇਂ
ਬਿਲਕੁਲ ਜੀ ਬਿਲਕੁਲ
ਬਿਲਕੁਲ ਜੀ,
ਅਸੀਂ ਗੱਲ ਕਰ ਰਹੇ ਕਿ ਹੁਣ ਜਿਹੜਾ ਨਾਰਥ ਅਮਰੀਕਾ ਵਿੱਚ ਖਾਸ ਤੌਰ 'ਤੇ ਵਰਲਡ ਓਵਰ ਹੀ ਜਿਹੜਾ ਇੱਕ ਐਂਟੀ ਇਮੀਗ੍ਰੈਂਟ ਜਾਂ ਸੈਂਟੀਮੈਂਟ ਜਾਂ ਵੱਧ ਰਿਹਾ ਤੇ ਇਹੋ ਜਿਹੀਆਂ ਇਵੈਂਟਸ ਹੋ ਰਹੇ, ਤੇ ਕੋਈ ਚੰਗੇ ਕੰਮ ਜੇ ਅਸੀਂ ਦੋ ਚਾਰ ਵੀ ਕਰਾਂਗੇ ਤੇ ਸਾਡਾ ਨਾਮ ਬਣੇਗਾ ਜੀ ਉਹਦੇ ਵਿੱਚ,
ਬਿਲਕੁਲ
ਬਿਲਕੁਲ ਜੀ।
ਤੇ ਸਾਨੂੰ ਪੂਰੀ ਕਮਿਊਨਿਟੀ ਦਾ ਨਾਮ ਹੋਏਗਾ।
ਬਿਲਕੁਲ ਜੀ।
ਔਰ ਮੇਰੇ ਵੱਲੋਂ ਵੈਸਟਰਨ ਹੈਲਥ ਨੂੰ ਜੀ ਬਹੁਤ ਬਹੁਤ ਵਧਾਈਆਂ ਕਿ ਤੁਸੀਂ ਇਸ ਤਰ੍ਹਾਂ ਦਾ ਵੀ ਖਿਆਲ ਰੱਖਦੇ ਹੋ ਕਿ ਇਹ ਨਹੀਂ ਕਿ ਬਜ਼ੁਰਗਾਂ ਦੇ ਨਾਲ ਕਾਰੋਬਾਰ ਵੀ ਆਪਣਾ ਜੁੜਿਆ ਹੋਇਆ, ਕਿ ਇੱਕ ਕੋਈ ਗੱਲ ਹੋਈ ਤੇ ਤੁਸੀਂ ਉਹਦੇ ਤੋਂ ਵੱਧ ਕੇ, ਤੇ ਇਹ ਸਿਰਫ ਕੰਮ ਹੈ ਵੈਸਟਰਨ ਹੈਲਥ ਨੂੰ ਇਹਦੇ ਵਿੱਚੋਂ। ਤੇ ਚਲੋ ਮੈਂ ਗੱਲ ਕਰਦਾ ਵੀ ਉਹਨਾਂ ਨੇ ਅੱਗੇ ਵੱਧ ਕੇ ਕੰਮ ਕਰਨਾ, ਕਿਸੇ ਨੂੰ ਸਮਾਂ ਦੇਣਾ ਤੇ ਆਪਣੀ ਪਲੇਸ ਦੇਣਾ ਬਹੁਤ ਵੱਡੀ ਗੱਲ ਹੈ। ਸੋ ਮੇਰੇ ਵੱਲੋਂ ਮੁਬਾਰਕਾਂ। ਆਪ ਜੀ ਨੂੰ ਕੋਈ ਮੈਸੇਜ ਤੁਸੀਂ ਹੋਰ ਦੇਣਾ ਚਾਹੋ?
ਜੀ, ਮੈਸੇਜ ਇਹੀ ਹੈ ਕਿ ਇਹ ਜਿਹੜਾ ਇਵੈਂਟ ਆਪਾਂ ਆਰਗੇਨਾਈਜ਼ ਕਰ ਰਹੇ ਹਾਂ, ਇਸੀ ਆਸ ਨਾਲ ਕਰ ਰਹੇ ਹਾਂ ਕਿ ਸਾਡੀ ਕਮਿਊਨਿਟੀ ਜਿੱਦਾਂ ਬਾਕੀ ਕੰਮਾਂ 'ਚ ਵੱਧ ਚੜ੍ਹ ਕੇ ਸਹਿਯੋਗ ਕਰਦੀ ਹੈ, ਇਹਦੇ ਵਿੱਚ ਵੀ ਸਹਿਯੋਗ ਕਰੇਗੀ। ਇੱਕ ਤੁਸੀਂ ਕਹਿ ਸਕਦੇ ਹੋ ਇੱਕ ਜਿਹੜਾ ਗੈਪ ਹੈਗਾ, ਚਾਹੇ ਉਹ ਸਾਡੇ ਭਾਈਚਾਰੇ 'ਚ ਹੋਵੇ ਤੇ ਆਫ ਕੋਰਸ ਜਿਹੜੀ ਇੱਥੇ ਹੋਰ ਪੋਪੂਲੇਸ਼ਨ ਨੇ, ਜਿਨ੍ਹਾਂ ਨੂੰ ਮੈਂ ਕਹੂੰਗਾ ਕਿ ਚਾਹੇ ਨੇਟਿਵ ਪੋਪੂਲੇਸ਼ਨ ਹੈ ਜਾਂ ਲੋਕਲ ਜਿਹੜੇ ਹੈਗੇ ਨੇ ਆਪਣੇ ਇੱਥੇ, ਜਿਹੜਾ ਇੱਕ hatred among different communities ਹੈ, ਇੱਕ ਆਹ event can help us in bridging that gap. Plus ਕਿਉਂਕਿ ਇੱਥੇ ਸਾਡੇ ਕਈ ਇਸ ਇਵੈਂਟ 'ਚ ਕਈ ਪੋਲੀਟੀਕਲ ਫੇਸਿਸ ਵੀ ਆਉਣਗੇ ਤੇ ਤੁਸੀਂ ਉਸ ਇਹ ਇੱਕ ਸੋਰਸ ਬਣ ਸਕਦਾ ਉਹ ਕਨੈਕਸ਼ਨ ਬਿਲਡ ਕਰਨ ਦਾ।
ਰਾਈਟ ਸਰ, ਅਸੀਂ ਉਹਨਾਂ ਨੂੰ ਪੁੱਛ ਵੀ ਸਕਦੇ ਹਾਂ ਕਿ ਭਾਈ ਤੁਹਾਡੇ ਵੱਲੋਂ ਵੀ ਫੰਡਿੰਗ ਦੀ ਲੋੜ ਹੈ ਸਾਡੇ
ਐਗਜ਼ੈਕਟਲੀ, ਉਹ ਤੇ ਫੜਾਂਗੇ ਉਹਨਾਂ ਨੂੰ ਫਿਰ।
ਐਗਜ਼ੈਕਟਲੀ,
ਅਸੀਂ ਐਜ਼ ਏ ਕਮਿਊਨਿਟੀ ਉਹਨਾਂ ਨੂੰ ਕਹਾਂਗੇ ਤੇ ਗੱਲ ਹੋਰ ਹੈ,
ਬਿਲਕੁਲ ਜੀ,
ਠੀਕ ਜੀ, ਠੀਕ,
ਬਜਾਏ ਇਸ ਦੇ ਕੋਈ ਸੰਸਥਾ ਵਾਲੇ ਕਹਿਣ। ਬਹੁਤ ਚੰਗੀ ਗੱਲ ਹੈ।
ਬਿਲਕੁਲ ਜੀ।
ਹਾਂਜੀ, ਤੁਸੀਂ ਕੁਝ ਮਹਿਤਾ ਜੀ ਇਹਦੇ ਵਿੱਚ
ਬਿਲਕੁਲ ਬਿਲਕੁਲ
ਇਹ ਇਵੈਂਟ ਹੈ ਜਿਹੜਾ, ਇਹ ਇਹਦਾ ਐਡਰੈਸ ਹੈਗਾ Western Health Care, three six five one nineteen Street North East Calgary.
ਜੋੜਨਾ ਜੀ?
McKnight ਤੋਂ ਨਾਈਨਟੀਨ ਸਟਰੀਟ ਦੇ ਉੱਪਰ ਇਹ ਇਵੈਂਟ ਹੋ ਰਿਹਾ। ਉੱਥੇ ਵੈਸਟਰਨ ਹੈਲਥ ਕੇਅਰ ਦਾ ਆਫਿਸ ਆ ਤੇ ਉੱਥੇ ਇਹ ਇਵੈਂਟ ਹੋਣਾ ਸੈਟਰਡੇ ਨੂੰ, ਦਿਨ ਸ਼ਨੀਵਾਰ, ਅਗਸਤ ਤੇਈ।
ਸੈਟਰਡੇ ਨੂੰ।
ਤੇ
ਠੀਕ ਹੈ ਜੀ, ਬਹੁਤ ਮਿਹਰਬਾਨੀ ਜੀ ਸਾਡੇ ਸਟੂਡੀਓ 'ਚ ਆਉਣ ਲਈ, ਸਮਾਂ ਦੇਣ ਲਈ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਸ ਇਵੈਂਟ ਦੀ ਰਿਪੋਰਟ ਵੀ ਆਪਣੇ ਦਰਸ਼ਕਾਂ ਤੱਕ ਜਿਹੜੀ ਪਹੁੰਚਾਈ ਜਾਵੇ। ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ,
ਬਹੁਤ
ਠੀਕ ਹੈ ਜੀ, thank you so much ਜੀ।
ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਇਹ ਸਨ ਜੀ ਅ, ਅਨੁਜ ਮਹਿਤਾ ਜੀ ਤੇ ਮਨੀਸ਼ ਪ੍ਰਾਸ਼ਰ ਜੀ ਵੈਸਟਰਨ ਹੈਲਥ ਕੇਅਰ ਤੋਂ, ਤੇ ਜਿਨ੍ਹਾਂ ਨੇ ਆਪਣਾ ਸੰਦੇਸ਼ ਦਿੱਤਾ। ਉਮੀਦ ਕਰਦੇ ਹਾਂ ਕਿ ਤੁਸੀਂ ਜ਼ਰੂਰ ਪਹੁੰਚੋਗੇ ਜੀ ਇਹਨਾਂ ਦੇ ਸੱਦੇ ਤੇ ਉੱਥੇ।
Afternoon. My name is Arlene Thorson, and my company is Western Healthcare. We're aligning with the Legion Number One here in Calgary, which is requiring urgent roof repairs for a damaged roof that's damaged not only the outside, but some of the contents inside. Our fundraiser is this Saturday, uh, August twenty-third, from eleven to two at Western Healthcare's location of three six five one nineteenth Street Northeast. From eleven to two, we will be having uh, a number of things. We've got speakers, we've got the mayor and some other dignitaries joining us. We're having a silent auction with many uh, great items. I've brought a few of them to show and talk about here. We've got a, a mock rescue mission, so a flight around the Red Deer area up for auction. We've got lots of um, merchandise from the Legion. We've got some great hats. Um, we've got lots of pins. We've got some t-shirts. We've got masks, 'cause some are still wearing masks, and that's great. So we've got some for you. We've got uh, some really pretty uh, ornaments for Christmas time, and we have many um, um, Bradford Exchange and other memorabilia uh, of such.
So we just love to have everybody come down. We've got food trucks, we have um, uh, we've got a photo booth, and we're gonna have lots of uniforms and such from the time, the military time. And we've got someone that will take pictures for a keepsake for, for your, yourself and, and children. Um, we've got, um, we've got some other guests that are gonna be there to talk about their business as well. We've got some home care representation. Uh, so if there's any of that need, you can talk with somebody there. We've got uh, Phil, that uh, he's, he's the head of the Legion. He's gonna be there and doing some history. We, we have um, Sikh representation as well going to be there. So lots of stories, lots of memorabilia to look through. We have lots of paperwork that will be there. Uh, we've got old beer steins up for auction. There's just so many great things that are gonna be set up in our showroom for everyone to come down and have a good look at. So please join us. Um, we also, if you're unable to make it and uh, would like to donate, we'd really appreciate that for the Legion as well. So there's opportunity through e-transfer, or you can go on either of our websites, Legion number one in, in Calgary or Western Healthcare's website, to donate there. That would be awesome. And, uh, but we'd love to see as many people as we can down on a great summer day here in Calgary at our location, Western Healthcare's location at three six five one nineteenth Street Northeast. Saturday, August twenty-third, so coming up real fast, uh, from eleven to two P M Thank you.
Hi, my name is Phil McCauley. I'm the president of the Calgary Branch Number One of the Royal Canadian Legion. The Legion has been around since nineteen twenty-two. It's a provincial and city historic resource, and we're looking to keep it going for the next fifty years plus. At this, <clears throat> excuse me, at this time, we're looking to raise approximately three hundred fifty thousand dollars for our roof repairs. And we're partnering right now with Western Healthcare. We're going to do a community thing on the twenty-third, this Saturday. And, uh, from eleven o'clock till two, we're going to have the mayor there, uh, Greg McLean, the M P for Calgary, uh, and s-, some other, uh, dignitaries also showing up. Uh, it's open to the public, and we're hoping to be able to raise money through donations and through bidding on items of uh, that will be on display there. It's from eleven to two, and there's going to be uh, food trucks available. There's going to be a photo booth with uh, some of the old military per, uh, memorabilia available to, to take pictures with, uniforms and stuff like that. And uh, we're just hoping that uh, the community gets involved and comes out and has a great time. Again, like I said, from eleven to two. Thank you very much.